ਇੱਕ ਬੜੀ ਸਮੱਸਿਆ ਆ ਰਹੀ ਆ ਕੰਪਲੀਟ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ ਡਿਸਟ੍ਰਿਕਟ 'ਚੋਂ ਇੱਕ ਯੂਨੀਫਾਰਮ ਸ਼ਿਕਾਇਤ ਆ ਕਿ ਕਣਕ ਦੀ ਬਹੁਤ ਜ਼ਿਆਦਾ ਆ ਚੁੱਕੀ ਹੈ ਫਸਲ ਮੰਡੀਆਂ ਦੇ ਵਿੱਚ, ਲੇਕਿਨ ਲਿਫਟਿੰਗ ਜਿਹੜੀ ਹੈਗੀ, 80% ਮਾਲ ਹਲੇ ਮੰਡੀਆਂ ਦੇ ਵਿੱਚ ਪਿਆ। ਮੈਂ ਅੱਜ ਡੀਐਫਐਸਸੀ ਸੰਗਰੂਰ ਨਾਲ ਕੱਲ੍ਹ ਗੱਲ ਕੀਤੀ ਸੀਗੀ ਤੇ ਅੱਜ ਡੀਐਫਐਸਸੀ ਬਰਨਾਲਾ ਨਾਲ ਗੱਲ ਕੀਤੀ। ਟੁਡੇ ਬਰਨਾਲਾ ਮੰਡੀ 'ਚ ਅਸੀਂ ਖੜ੍ਹੇ, ਤੁਸੀਂ ਇੱਕ ਵਾਰੀ ਸ਼ਾਟ ਲੈ ਕੇ ਦੇਖ ਹੀ ਸਕਦੇ ਹੋ, ਚੋਕ ਹੋ ਗਈਆਂ ਮੰਡੀਆਂ। ਆੜ੍ਹਤੀਆਂ ਦੀ ਸ਼ਿਕਾਇਤ ਹੈ, ਲਿਫਟਿੰਗ ਹੋ ਨਹੀਂ ਰਹੀ। ਕੱਲ੍ਹ ਨੂੰ ਮੌਸਮ ਖਰਾਬ ਹੋ ਗਿਆ, ਫਰਜ਼ ਕਰੋ ਬਾਰਿਸ਼ ਪੈ ਗਈ ਜਾਂ ਕੁਛ, ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜ੍ਹਤੀਆਂ ਤੇ ਪੈ ਜਾਣਾ ਵਾ।
ਆਲਰੇਡੀ ਮੌਸਮ
ਕੱਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ, ਸਰਕਾਰ ਨੇ ਪੱਲਾ ਝਾੜ ਲੈਣਾ। ਸੋ ਇਹ ਸੰਗਰੂਰ ਹੋਮ ਡਿਸਟ੍ਰਿਕਟ ਹੈ ਚੀਫ ਮਿਨਿਸਟਰ ਦੀ। ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ, ਪ੍ਰੋਕਿਉਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ, ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀਗੀ। ਇਹ ਉਹਨਾਂ ਨੂੰ ਉੱਥੇ ਧਿਆਨ ਕਰਨਾ ਚਾਹੀਦਾ ਤੇ ਤੁਰੰਤ ਇਸ ਦੀ ਲਿਫਟਿੰਗ ਕਰਾਉਣੀ। ਦੂਸਰਾ, ਆੜ੍ਹਤੀਆਂ ਦੇ ਕੁਝ ਇਸ਼ੂਜ਼ ਨੇ, ਜਿੱਦਾਂ ਮੈਂ ਕਿਹਾ ਕਿ ਉਹਨਾਂ ਨੂੰ ਜਿਹੜੀ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਅੱਜ ਵੀ ਜਿਹੜੀ ਉਹਨਾਂ ਦੀ ਬਿਲਿੰਗ ਹੁੰਦੀ, ਉਹਦਾ 2.5% ਕਮਿਸ਼ਨ ਆ ਰਿਹਾ, ਗਵਰਨਮੈਂਟ ਵੱਲੋਂ ਕਿਹਾ ਜਾ ਰਿਹਾ। ਅਗਰ 2.5% ਨਾਲ ਕੈਲਕੂਲੇਟ ਕਰੀਏ ਤਾਂ ਫਿਰ 57 ਰੁਪਏ ਬਣਦੀ ਉਹਨਾਂ ਦੀ ਆੜ੍ਹਤ, ਲੇਕਿਨ ਦਿੱਤੀ ਜਾ ਰਹੀ ਹੈਗੀ ਉਹਨਾਂ ਨੂੰ 44 ਰੁਪਏ, ਤੋਂ 13 ਰੁਪਏ ਆੜ੍ਹਤੀਆਂ ਦਾ ਵੀ ਖਾਧਾ ਜਾ ਰਿਹਾ ਵਾ। ਉਹ ਵੀ ਵਿਚਾਰੇ ਮਿਹਨਤ ਕਰਦੇ, 45,000 ਪੰਜਾਬ ਦਾ ਆੜ੍ਹਤੀਆ ਵਾ। ਤਾਂ ਮੈਂ ਅਪੀਲ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਔਰ ਭਗਵੰਤ ਮਾਨ ਨੂੰ ਕਿ ਇਹਨਾਂ ਦਾ ਇਸ਼ੂ ਟੇਕ ਅਪ ਕਰੋ ਸੈਂਟਰਲ ਗਵਰਨਮੈਂਟ ਨਾਲ, ਤੇ ਇਹਨਾਂ ਦੀ ਜਿਹੜੀ ਹੈਗੀ ਆ ਜੈਨੂਅਨ ਜਿਹੜੀ ਡਿਮਾਂਡ ਹੈਗੀ ਉਸ ਨੂੰ ਆਪਾਂ। ਲੇਬਰ ਕਲਾਸ ਵੀ ਬਹੁਤ ਪਿਸੀ ਹੋਈ ਹੈ, ਗਰੀਬ ਆਦਮੀ ਆ, ਪੱਲੇਦਾਰਾਂ ਦਾ ਧਰਨਾ ਲੱਗਿਆ ਹੋਇਆ ਸੰਗਰੂਰ ਦੇ ਬਾਹਰ। ਉਹਨਾਂ ਦਾ ਕਹਿਣਾ ਵਾ ਕਿ ਸਾਨੂੰ ਪਰ ਬੈਗ ਅਸਲ ਗਵਰਨਮੈਂਟ ਆਫ ਇੰਡੀਆ the rate ਜਿਹੜਾ ਹੈ ਉਹ 4 ਰੁਪਏ ਇੱਕ ਬੈਗ ਦੀ ਜਿਹੜੀ ਉਹਨਾਂ ਨੇ ਢੋਆ ਢੁਆਈ ਕਰਨੀ ਆ, ਪਰ ਉਹਨਾਂ ਦਾ ਕੰਪੀਟੀਸ਼ਨ ਕਰਾ ਕੇ, ਉਹਨਾਂ ਦੇ ਟੈਂਡਰ ਪਵਾ ਕੇ ਉਹਨਾਂ ਨੂੰ ਇਸ ਵਕਤ ਮਿਲ ਰਿਹਾ 2 ਰੁਪਏ ਤੋਂ ਵੀ ਘੱਟ ਪਰ ਬੈਗ। ਸਭ ਤੋਂ ਅੱਤ ਗਰੀਬ ਬੰਦਾ ਉਹ, ਜਿਹਨੇ ਆਪਣੇ ਮੋਢਿਆਂ ਤੇ ਚੱਕ ਕੇ ਫਸਲ ਢੋ ਕੇ ਲੈ ਕੇ ਜਾਣੀ ਆ। ਸੋ ਇਹ ਦੋਨੋਂ ਇਸ਼ੂਜ਼ ਪੱਲੇਦਾਰ ਯੂਨੀਅਨ ਦੇ ਵੀ ਔਰ ਆੜ੍ਹਤੀਆਂ ਦੇ ਵੀ ਮੈਂ ਕਰਦਾ, ਤੇ ਐਂ ਲੱਗ ਰਿਹਾ ਕਿ ਇੰਡੀਆ ਅਲਾਇੰਸ ਦੀ ਚੜ੍ਹਤ ਜਿਹੜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ, ਔਰ ਮੈਨੂੰ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਦੌਰਾਨ ਹੀ ਇੰਡੀਆ ਅਲਾਇੰਸ ਦੀ ਜਿਹੜਾ ਗ੍ਰਾਫ ਹੈ ਉਹ ਇੰਨਾ ਕੁ ਉੱਤੇ ਚੜ੍ਹ ਗਿਆ ਕਿ ਸਰਕਾਰ ਇੰਡੀਆ ਅਲਾਇੰਸ ਦੀ ਬਣੇਗੀ। ਔਰ ਸਭ ਤੋਂ ਪਹਿਲੀ ਗਾਰੰਟੀ ਕਿਸਾਨਾਂ ਲਈ ਉਹ ਹੈ ਕਿ ਮਿਨੀਮਮ ਸਪੋਰਟ ਪ੍ਰਾਈਸ ਅਹਿਮ ਫਸਲਾਂ ਤੇ ਇੰਡੀਆ ਅਲਾਇੰਸ ਦੀ ਸਰਕਾਰ ਇਸ ਨੂੰ ਕਾਨੂੰਨ ਬਣਾਵੇਗੀ, ਜਿਹੜੀ ਕਿ ਬੀਜੇਪੀ 10 ਸਾਲ ਨਹੀਂ ਬਣਾ ਸਕੀ।